ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਿਨ ਹੈਗਾ ਸ਼ੁੱਕਰਵਾਰ, ਤਰੀਕ ਹੈਗੀ ਆ 9 ਮਈ 2025। ਅੱਜ ਦਾ ਆਪਣਾ ਸਫ਼ਰ ਰਹੂਗਾ ਗੁਰਦੁਆਰਾ ਸ਼੍ਰੀ ਟਿੱਬੀ ਸਾਹਿਬ, ਗੁਰਦੁਆਰਾ ਸ੍ਰੀ ਭੱਠਾ ਸਾਹਿਬ। ਲਗਭਗ ਆਪਾਂ ਜਾਣਾ ਅੱਜ 50-60 ਕਿਲੋਮੀਟਰ। ਇੱਕ ਪਾਸੇ ਦਾ ਆਪਣਾ ਸਫ਼ਰ 50-60 ਕਿਲੋਮੀਟਰ ਦਾ ਰਹੂਗਾ। ਸਾਈਕਲ ਆਪਣਾ ਰੈਡੀ ਆ। ਸਮਾਂ ਲਗਭਗ ਸਵੇਰ ਦੇ 8, 8:15 ਦਾ ਹੋ ਗਿਆ। ਪਹੁੰਚ ਗਏ ਜੀ ਆਪਾਂ ਫਤਿਹਗੜ੍ਹ ਸਾਹਿਬ। 10 ਕਿਲੋਮੀਟਰ ਦੀ ਵਾਟ ਤੈਅ ਕਰ ਲਈ ਆਪਾਂ ਨੇ, ਲਗਭਗ 45 ਕੁ ਕਿਲੋਮੀਟਰ ਰਹਿ ਗਿਆ। 30-32 ਕਿਲੋਮੀਟਰ ਦੀ ਵਾਟ ਕੱਢ ਕੇ ਆਪਾਂ ਪਹੁੰਚ ਗਏ ਸ਼ਹਿਰ ਮੋਰਿੰਡੇ। ਲਓ ਜੀ, ਸਮਾਂ ਹੋ ਗਿਆ 10:30। ਆਪਾਂ ਪਹੁੰਚ ਗਏ ਪਿੰਡ ਕਾਇਨੌਰ। ਲਗਭਗ ਆਪਾਂ ਆ ਗਏ 38 ਕੁ ਕਿਲੋਮੀਟਰ, 14-15 ਕਿਲੋਮੀਟਰ ਦੀ ਵਾਟ ਰਹਿ ਗਈ ਗੁਰਦੁਆਰਾ ਸ਼੍ਰੀ ਭੱਠਾ ਸਾਹਿਬ ਦੀ। ਪਾਣੀ ਪੀ ਕੇ ਅੱਗੇ ਨੂੰ ਵਧਦੇ ਹਾਂ। ਸਮਾਂ ਲਗਭਗ 11:15 ਦਾ ਹੋ ਗਿਆ। ਆਪਾਂ ਪਹੁੰਚ ਗਏ ਸ਼ਹਿਰ ਰੋਪੜ। ਗੁਰਦੁਆਰਾ ਸ਼੍ਰੀ ਭੱਠਾ ਸਾਹਿਬ ਰਹਿ ਗਿਆ ਇੱਥੇ ਤੋਂ ਲਗਭਗ 2 ਕਿਲੋਮੀਟਰ। ਆ ਜਾਓ, ਬਸ 5 ਮਿੰਟ ਦੇ ਵਿੱਚ ਪਹੁੰਚ ਜਾਣਾ ਆਪਾਂ ਨੇ। ਜੀ, ਪਹੁੰਚ ਗਏ ਆਪਾਂ ਗੁਰਦੁਆਰਾ ਸ਼੍ਰੀ ਭੱਠਾ ਸਾਹਿਬ। ਲਓ ਜੀ, ਪਹੁੰਚ ਗਏ ਆਪਾਂ ਗੁਰਦੁਆਰਾ ਸ਼੍ਰੀ ਭੱਠਾ ਸਾਹਿਬ। ਆਜੋ, ਤੁਹਾਨੂੰ ਦਰਬਾਰ ਸਾਹਿਬ ਦੇ ਦਰਸ਼ਨ ਕਰਵਾਉਣੇ ਆ।
ਗੁਰਦੁਆਰਾ ਸ੍ਰੀ ਭੱਠਾ ਸਾਹਿਬ ਰੋਪੜ ਵਿਖੇ ਸਥਿਤ ਹੈ। ਇਸ ਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ ਚਾਰ ਵਾਰ ਪੁੱਜੇ ਹਨ। 1688 ਈਸਵੀ ਵਿੱਚ ਭੰਗਾਣੀ ਦੀ ਜੰਗ ਜਿੱਤਣ ਤੋਂ ਬਾਅਦ ਗੁਰੂ ਸਾਹਿਬ ਅਨੰਦਪੁਰ ਸਾਹਿਬ ਦੇ ਕਿਲ੍ਹੇ ਵੱਲ ਵਾਪਸ ਜਾਂਦਿਆਂ ਪਿੰਡ ਕੋਟਲਾ ਦੇ ਨਿਹੰਗ ਦੇ ਭੱਠੇ ਤੇ ਪਹੁੰਚੇ ਤੇ ਉਹਨਾਂ ਨੇ ਭੱਠੇ ਤੇ ਮਜ਼ਦੂਰਾਂ ਨੂੰ ਪੁੱਛਿਆ ਕਿ ਠਹਿਰਨ ਲਈ ਜਗ੍ਹਾ ਚਾਹੀਦੀ ਹੈ, ਤਾਂ ਮਜ਼ਦੂਰਾਂ ਨੇ ਲਾਪਰਵਾਹੀ ਕਰਦਿਆਂ ਜਾਂ ਮਜ਼ਾਕੀਆ ਸੁਭਾਅ ਦੇ ਵਿੱਚ ਗੁਰੂ ਸਾਹਿਬ ਨੂੰ ਕਿਹਾ, ਭੱਠੇ ਵੱਲ ਇਸ਼ਾਰਾ ਕਰ ਦਿੱਤਾ। ਗੁਰੂ ਸਾਹਿਬ ਨੇ ਨੀਲੇ ਘੋੜੇ ਦਾ ਵਾਂਗ ਹਿਲਾਈ ਤੇ ਘੋੜਾ ਭੱਠੇ ਵੱਲ ਚੜ੍ਹ ਗਿਆ। ਭੱਠਾ ਅਜੀਬ ਢੰਗ ਨਾਲ ਠੰਡਾ ਹੋ ਗਿਆ। ਫਿਰ ਮਜ਼ਦੂਰ ਨਿਹੰਗ ਖਾਂ ਕੋਲ ਗਏ, ਚੌਧਰੀ ਨਿਹੰਗ ਖਾਂ ਕੋਲ ਗਏ ਕਿ ਵੀ ਐਂ ਹੋਇਆ ਉੱਥੇ ਵੀ। ਫਿਰ ਚੌਧਰੀ ਨਿਹੰਗ ਖਾਂ ਪੁੱਜਿਆ ਤਾਂ ਉਹਨਾਂ ਨੇ ਦੇਖਿਆ ਗੁਰੂ ਸਾਹਿਬ ਘੋੜੇ ਤੋਂ ਉਤਰ ਕੇ ਭੱਠੇ ਦੇ ਉੱਪਰ ਬੈਠੇ ਸਨ ਚੌਂਕੜਾ ਮਾਰ ਕੇ। ਜਦੋਂ ਆਇਆ ਤਾਂ ਉਹਨੇ ਨਿਹੰਗ ਖਾਂ ਨੇ ਆ ਕੇ ਗੁਰੂ ਸਾਹਿਬ ਅੱਗੇ ਸਿਰ ਝੁਕਾਇਆ ਤੇ ਮਾਫੀ ਮੰਗੀ ਤੇ ਗੁਰੂ ਸਾਹਿਬ ਨੂੰ ਕਿਲ੍ਹੇ ਵਿੱਚ ਲੈ ਗਿਆ ਤੇ ਬਾਕੀ ਸਿੰਘ ਭੱਠੇ ਉੱਤੇ ਹੀ ਸਥਿਤ ਰਹੇ। ਦੂਜੀ ਵਾਰ 1694 ਈਸਵੀ ਵਿੱਚ ਨਿਹੰਗ ਖਾਂ ਦੇ ਲੜਕੇ ਆਲਮ ਖਾਂ ਦੀ ਮੰਗਣੀ ਦੇ ਸੱਦੇ ਤੇ ਆਏ, ਇੱਥੇ ਰੁਕੇ ਤੇ ਵਾਪਸ ਅਨੰਦਪੁਰ ਸਾਹਿਬ ਵੱਲ ਚਲੇ ਗਏ। ਤੀਜੀ ਵਾਰ 1702 ਈਸਵੀ ਵਿੱਚ ਗੁਰੂ ਸਾਹਿਬ ਕੁਰੂਕਸ਼ੇਤਰ ਤੋਂ ਵਾਪਸੀ ਸਮੇਂ ਇੱਥੇ ਆਏ ਤੇ ਸੰਗਤਾਂ ਨਾਲ ਵਿਚਾਰ ਕੀਤਾ ਤੇ ਵਾਪਸ ਕਿਲ੍ਹੇ ਵਿੱਚ ਚਲੇ ਗਏ। ਚੌਥੀ ਵਾਰ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਪੂਰੀ ਤਰ੍ਹਾਂ ਵਿਦਾ ਕਰਕੇ ਗੁਰੂ ਸਾਹਿਬ ਟਿੱਬੀ ਵਿਖੇ ਹੀ ਪਹੁੰਚੇ ਸਨ ਤੇ ਮੁਗਲਾਂ ਨੇ ਗੁਰੂ ਸਾਹਿਬ ਦੀਆਂ ਫੌਜਾਂ ਤੇ ਹਮਲਾ ਕਰ ਦਿੱਤਾ। ਇੱਥੇ ਉਦੇ ਸਿੰਘ ਵੈਰੀ ਨੂੰ ਮਾਰਦਿਆਂ ਹੀ ਸ਼ਹੀਦੀ ਪਾ ਗਏ ਤੇ ਗੁਰੂ ਜੀ ਨਾਲ ਨੌਰ ਮਿਲਦੀ ਸੀ, ਇਸ ਕਰਕੇ ਸਿਰ ਕੱਟ ਕੇ ਰੋਪੜ ਵਿਖੇ ਭੇਜਿਆ ਗਿਆ ਤੇ ਗੁਰੂ ਸਾਹਿਬ ਜੀ ਸ਼ਹੀਦ ਹੋ ਗਏ ਹਨ ਕਿਹਾ ਤੇ ਪਹਾੜੀ ਰਾਜੇ ਵਾਪਸ ਹੋ ਗਏ। ਗੁਰੂ ਜੀ ਸਿੰਘਾਂ ਸਮੇਤ ਸਰਸਾ ਨਦੀ ਨੂੰ ਪਾਰ ਕਰਦੇ ਸਮੇਂ ਨਦੀ ਦੇ ਰੋੜ ਵਿੱਚ ਕਾਫੀ ਸਿੰਘ ਰੁੜ੍ਹ ਗਏ ਤੇ ਕਾਫੀ ਨੁਕਸਾਨ ਹੋਇਆ ਤੇ ਪਰਿਵਾਰ ਵਿਛੜ ਗਿਆ। ਰਸਤੇ ਵਿੱਚ ਮਲਕਪੁਰ ਦੇ ਰੰਗੜਾਂ ਨਾਲ ਭਾਈ ਬਚਿੱਤਰ ਸਿੰਘ ਦੀ ਮੁੱਠਭੇੜ ਹੋਈ ਤੇ ਭਾਈ ਬਚਿੱਤਰ ਸਿੰਘ ਨੂੰ ਵੈਰੀ ਨੂੰ ਮਾਰਦਿਆਂ ਜ਼ਖਮੀ ਹਾਲ ਵਿੱਚ ਸਾਹਿਬਜ਼ਾਦਾ ਅਜੀਤ ਸਿੰਘ ਨੇ ਨਿਹੰਗ ਖਾਂ ਦੇ ਕਿਲ੍ਹੇ ਵਿੱਚ ਪੁੱਜਦਾ ਕੀਤਾ। ਗੁਰੂ ਸਾਹਿਬ ਪੌਂ ਫਟਦੇ ਹੀ ਭੱਠੇ ਤੇ ਪਹੁੰਚੇ ਤੇ ਬਾਕੀ ਸਿੰਘ ਚਮਕੌਰ ਸਾਹਿਬ ਵਿਖੇ ਚਲੇ ਗਏ। ਜਦੋਂ ਭਾਈ ਬਚਿੱਤਰ ਸਿੰਘ ਦੀ ਹਾਲਤ ਦੇਖੀ ਤਾਂ ਨਿਹੰਗ ਖਾਂ ਤੇ ਨਿਹੰਗ ਖਾਂ ਦੇ ਪਰਿਵਾਰ ਨੇ ਗੁਰੂ ਯਾਦਗਾਰ ਦੀ ਮੰਗ ਕੀਤੀ ਤਾਂ ਗੁਰੂ ਸਾਹਿਬ ਨੇ ਤਿੰਨ ਸ਼ਸਤਰ ਬਖਸ਼ਿਸ਼ ਕੀਤੇ। ਗੁਰੂ ਜੀ ਬਾਰੇ ਨਿਹੰਗ ਖਾਂ ਨੂੰ ਪਤਾ ਲੱਗਣ ਤੇ ਗੁਰੂ ਜੀ ਨੂੰ ਕਿਲ੍ਹੇ ਵਿੱਚ ਲੈ ਗਏ ਤੇ ਸਾਰਾ ਦਿਨ ਹੀ ਕਿਲ੍ਹੇ ਵਿੱਚ ਰਹੇ। ਇਹ ਗੁਰਦੁਆਰਾ ਸ਼੍ਰੀ ਭੱਠਾ ਸਾਹਿਬ ਦਾ ਇਤਿਹਾਸ ਆ।
ਗੁਰਦੁਆਰਾ ਸ੍ਰੀ ਭੱਠਾ ਸਾਹਿਬ ਦੇ ਆਪਾਂ ਦਰਸ਼ਨ ਕਰ ਲਏ। ਹੁਣ ਆਪਾਂ ਜਾ ਰਹੇ ਹਾਂ ਗੁਰਦੁਆਰਾ ਸ੍ਰੀ ਟਿੱਬੀ ਸਾਹਿਬ, 4-5 ਕਿਲੋਮੀਟਰ ਉਰੇ ਤੋਂ। ਲਓ ਜੀ, ਆਪਾਂ ਪਹੁੰਚ ਗਏ ਸਤਲੁਜ ਨਦੀ ਤੇ। ਉਰੇ ਤੋਂ ਗੁਰਦੁਆਰਾ ਸਾਹਿਬ ਦਿਖ ਰਿਹਾ ਹੈ। ਲਗਭਗ ਕਿਲੋ 1.5 ਕਿਲੋਮੀਟਰ ਹੋਊਗਾ ਉਰੇ ਤੋਂ। ਚਲੋ ਚੱਲਦੇ ਹਾਂ ਅੱਗੇ ਨੂੰ। ਲਓ ਜੀ, ਪਹੁੰਚ ਗਏ ਆਪਾਂ ਗੁਰਦੁਆਰਾ ਸ਼੍ਰੀ ਟਿੱਬੀ ਸਾਹਿਬ। ਆਜੋ ਤੁਹਾਨੂੰ ਦਰਸ਼ਨ ਕਰਾਉਣੇ ਆ ਦਰਬਾਰ ਸਾਹਿਬ। ਆਜੋ ਤੁਹਾਨੂੰ ਗੁਰਦੁਆਰਾ ਸ੍ਰੀ ਟਿੱਬੀ ਸਾਹਿਬ ਦੇ ਦਰਸ਼ਨ ਕਰਵਾਉਣੇ ਆ।
ਜੀ ਗੁਰਦੁਆਰਾ ਸਾਹਿਬ ਦੇ ਆਪਾਂ ਦਰਸ਼ਨ ਕਰ ਲਏ, ਹੁਣ ਪਾਉਂਦੇ ਹਾਂ ਵਾਪਸੀ ਘਰ ਨੂੰ ਚਾਲੇ। ਚਲੋ, ਲਗਭਗ ਆਪਾਂ ਜਾਣਾ 60 ਕਿਲੋਮੀਟਰ ਦੇ ਕਰੀਬ। ਲਓ ਜੀ, ਆਪਾਂ 16-17 ਕਿਲੋਮੀਟਰ ਦੀ ਵਾਟ ਕੱਢ ਆਏ। ਉਰੇ ਰੁਕ ਕੇ ਪਾਣੀ ਪੀ ਕੇ ਫੇਰ ਅੱਗੇ ਚੱਲਦੇ ਆਂ। ਮੋਰਿੰਡੇ ਪਹੁੰਚ ਗਏ ਜੀ ਆਪਾਂ, ਲਗਭਗ 30 ਕਿਲੋਮੀਟਰ ਆ ਗਏ ਆਪਾਂ ਟਿੱਬੀ ਸਾਹਿਬ ਤੋਂ। 30 ਕੁ ਕਿਲੋਮੀਟਰ ਦੀ ਵਾਟ ਹੋਰ ਰਹਿ ਗਈ ਆਪਣੀ। ਸਮਾਂ ਲਗਭਗ 3:30 ਦੇ ਹੋ ਗਏ ਦੁਪਹਿਰ ਦੇ। ਲਓ ਜੀ, ਪਹੁੰਚ ਗਏ ਆਪਾਂ ਫਤਿਹਗੜ੍ਹ ਸਾਹਿਬ। ਲਾਸਟ 10-12 ਕਿਲੋਮੀਟਰ ਰਹਿ ਗਏ ਆਪਣੇ। ਪਹੁੰਚ ਗਏ ਜੀ ਆਪਾਂ ਪਿੰਡ। ਸਮਾਂ ਲਗਭਗ ਸ਼ਾਮ ਦੇ 5:30 ਹੋ ਗਏ। ਆਪਣਾ ਅੱਜ ਦਾ ਸਫ਼ਰ ਰਿਹਾ 113 ਕਿਲੋਮੀਟਰ ਦਾ। ਵੀਡੀਓ ਕਿਵੇਂ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਇਤਿਹਾਸ ਦੱਸਦੇ ਹੋਏ ਕੋਈ ਵੀ ਗਲਤੀ ਹੋਈ ਤਾਂ ਉਹਦੀ ਮਾਫੀ। ਧੰਨਵਾਦ ਜੀ ਸਾਰਿਆਂ ਦਾ, ਮਿਲਦੇ ਹਾਂ ਅਗਲੀ ਵੀਡੀਓ 'ਚ।